ਆਹ ਦੇਖੋ ਜੀ, ਆ ਕਿੰਨੀ ਗੰਦੀ ਸਮੈਲ ਆ ਰਹੀ ਹੈ ਖਰਾਬ ਦੇ ਤਾਂ।
ਅੱਗੇ ਉਹ ਸਪਲਾਈ ਕਰਦੇ ਨੇ।
ਭਾਈ, ਤੁਸੀਂ ਸਾਡੇ ਬੱਟੇ ਮਾਰਨੇ। ਆਹ ਦੇਖੋ ਮਹਾਰਾਜ, ਕੀ ਹੈ ਇਹ? ਕੀ ਹੈ?
ਖਰਾਬ ਨਿਕਲਿਆ ਜੀ, ਟੇਸਟ ਕਰਕੇ ਦੇਖੋ ਤੁਸੀਂ।
ਪਹਿਲਾਂ ਹੀ ਤੁਹਾਨੂੰ ਪਤਾ ਮਹਾਰਾਜ, ਕਿੰਨੇ ਕੁਆਲਿਟੀਆਂ ਕੁਆਲਿਟੀਆਂ ਦੇ ਕੰਮ ਚੱਲ ਰਹੇ ਆ ਮਹਾਰਾਜ, ਤੁਸੀਂ ਆਪ ਸਿਆਣੇ ਹੋ ਮਹਾਰਾਜ। ਹੁਣ ਇਹ ਤਾਂ ਇਹਨਾਂ ਕੁਛ ਮਹਾਰਾਜ, ਅਸੀਂ ਕਿਸੇ ਨੇ ਹਾਲੇ ਸਿਰਫ ਦੋ ਜਵਾਕਾਂ ਨੇ ਖਾਧਾ, ਤੀਜਾ ਮੈਂ ਲੀਤਾ ਆ, ਜਮਾਂ ਹੀ ਉਹ ਹੋਇਆ ਹੋਇਆ ਮਹਾਰਾਜ। ਤੁਸੀਂ ਬਾਈਟ ਲੈ ਕੇ ਦੇਖੋ ਉੱਪਰ ਵਾਲੀ।
ਉਹ ਸਮੈਲ ਨਾਲ ਹੀ ਪਤਾ ਲੱਗ ਜਾਂਦਾ, ਬਾਈਟ ਦਾ ਤਾਂ ਕੋਈ ਟੈਨਸ਼ਨ ਹੀ ਨਹੀਂ। ਕੱਢੀ ਦੂਜਾ ਕੇ ਕੱਢੀ।
ਦੇਖੋ ਵੀਰ ਜੀ, ਗੱਲ ਉਹ ਨਹੀਂ ਹੈਗੀ। ਮੇਨ ਮਹਾਰਾਜ ਤੁਹਾਨੂੰ ਆਪ ਧਿਆਨ ਦੇਣਾ ਚਾਹੀਦਾ ਇਹ ਚੀਜ਼ਾਂ ਦੇ ਉੱਤੇ। ਤੁਹਾਨੂੰ ਪਤਾ ਕਿੰਨੇ ਬੱਚੇ ਮਰ ਗਏ ਜਾਂ ਕਹਿ ਲਓ ਤੁਸੀਂ ਬਿਮਾਰ ਹੋ ਰਹੇ ਨੇ ਹੈਗੇ
ਐਟ ਪ੍ਰੈਜ਼ੈਂਟ ਵੀ ਕੇਕ ਫਰੈਸ਼ ਹੈ, ਸਵੇਰ ਦਾ ਆਇਆ ਪਿਆ ਕੋਈ।
ਮਹਾਰਾਜ, ਫਿਰ ਖਰਾਬ।
ਆਹ ਦੇਖੋ ਜੀ, ਆ ਕਿੰਨੀ ਗੰਦੀ ਸਮੈਲ ਆ ਰਹੀ ਹੈ ਖਰਾਬ ਦੇ ਤਾਂ।
ਅੱਗੇ ਉਹ ਸਪਲਾਈ ਕਰਦੇ ਨੇ।
ਭਾਈ, ਤੁਸੀਂ ਸਾਡੇ ਬੱਟੇ ਮਾਰਨੇ। ਆਹ ਦੇਖੋ ਮਹਾਰਾਜ, ਕੀ ਹੈ ਇਹ? ਕੀ ਹੈ?
ਖਰਾਬ ਨਿਕਲਿਆ ਜੀ, ਟੇਸਟ ਕਰਕੇ ਦੇਖੋ ਤੁਸੀਂ।
ਪਹਿਲਾਂ ਹੀ ਤੁਹਾਨੂੰ ਪਤਾ ਮਹਾਰਾਜ, ਕਿੰਨੇ ਕੁਆਲਿਟੀਆਂ ਕੁਆਲਿਟੀਆਂ ਦੇ ਕੰਮ ਚੱਲ ਰਹੇ ਆ ਮਹਾਰਾਜ, ਤੁਸੀਂ ਆਪ ਸਿਆਣੇ ਹੋ ਮਹਾਰਾਜ। ਹੁਣ ਇਹ ਤਾਂ ਇਹਨਾਂ ਕੁਛ ਮਹਾਰਾਜ, ਅਸੀਂ ਕਿਸੇ ਨੇ ਹਾਲੇ ਸਿਰਫ ਦੋ ਜਵਾਕਾਂ ਨੇ ਖਾਧਾ, ਤੀਜਾ ਮੈਂ ਲੀਤਾ ਆ, ਜਮਾਂ ਹੀ ਉਹ ਹੋਇਆ ਹੋਇਆ ਮਹਾਰਾਜ। ਤੁਸੀਂ ਬਾਈਟ ਲੈ ਕੇ ਦੇਖੋ ਉੱਪਰ ਵਾਲੀ।
ਉਹ ਸਮੈਲ ਨਾਲ ਹੀ ਪਤਾ ਲੱਗ ਜਾਂਦਾ, ਬਾਈਟ ਦਾ ਤਾਂ ਕੋਈ ਟੈਨਸ਼ਨ ਹੀ ਨਹੀਂ। ਕੱਢੀ ਦੂਜਾ ਕੇ ਕੱਢੀ।
ਦੇਖੋ ਵੀਰ ਜੀ, ਗੱਲ ਉਹ ਨਹੀਂ ਹੈਗੀ। ਮੇਨ ਮਹਾਰਾਜ ਤੁਹਾਨੂੰ ਆਪ ਧਿਆਨ ਦੇਣਾ ਚਾਹੀਦਾ ਇਹ ਚੀਜ਼ਾਂ ਦੇ ਉੱਤੇ। ਤੁਹਾਨੂੰ ਪਤਾ ਕਿੰਨੇ ਬੱਚੇ ਮਰ ਗਏ ਜਾਂ ਕਹਿ ਲਓ ਤੁਸੀਂ ਬਿਮਾਰ ਹੋ ਰਹੇ ਨੇ ਹੈਗੇ
ਐਟ ਪ੍ਰੈਜ਼ੈਂਟ ਵੀ ਕੇਕ ਫਰੈਸ਼ ਹੈ, ਸਵੇਰ ਦਾ ਆਇਆ ਪਿਆ ਕੋਈ।
ਮਹਾਰਾਜ, ਫਿਰ ਖਰਾਬ।
ਆਹ ਦੇਖੋ ਜੀ, ਆ ਕਿੰਨੀ ਗੰਦੀ ਸਮੈਲ ਆ ਰਹੀ ਹੈ ਖਰਾਬ ਦੇ ਤਾਂ।
ਅੱਗੇ ਉਹ ਸਪਲਾਈ ਕਰਦੇ ਨੇ।
ਭਾਈ, ਤੁਸੀਂ ਸਾਡੇ ਬੱਟੇ ਮਾਰਨੇ। ਆਹ ਦੇਖੋ ਮਹਾਰਾਜ, ਕੀ ਹੈ ਇਹ? ਕੀ ਹੈ?
ਖਰਾਬ ਨਿਕਲਿਆ ਜੀ, ਟੇਸਟ ਕਰਕੇ ਦੇਖੋ ਤੁਸੀਂ।
ਪਹਿਲਾਂ ਹੀ ਤੁਹਾਨੂੰ ਪਤਾ ਮਹਾਰਾਜ, ਕਿੰਨੇ ਕੁਆਲਿਟੀਆਂ ਕੁਆਲਿਟੀਆਂ ਦੇ ਕੰਮ ਚੱਲ ਰਹੇ ਆ ਮਹਾਰਾਜ, ਤੁਸੀਂ ਆਪ ਸਿਆਣੇ ਹੋ ਮਹਾਰਾਜ। ਹੁਣ ਇਹ ਤਾਂ ਇਹਨਾਂ ਕੁਛ ਮਹਾਰਾਜ, ਅਸੀਂ ਕਿਸੇ ਨੇ ਹਾਲੇ ਸਿਰਫ ਦੋ ਜਵਾਕਾਂ ਨੇ ਖਾਧਾ, ਤੀਜਾ ਮੈਂ ਲੀਤਾ ਆ, ਜਮਾਂ ਹੀ ਉਹ ਹੋਇਆ ਹੋਇਆ ਮਹਾਰਾਜ। ਤੁਸੀਂ ਬਾਈਟ ਲੈ ਕੇ ਦੇਖੋ ਉੱਪਰ ਵਾਲੀ।
ਉਹ ਸਮੈਲ ਨਾਲ ਹੀ ਪਤਾ ਲੱਗ ਜਾਂਦਾ, ਬਾਈਟ ਦਾ ਤਾਂ ਕੋਈ ਟੈਨਸ਼ਨ ਹੀ ਨਹੀਂ। ਕੱਢੀ ਦੂਜਾ ਕੇ ਕੱਢੀ।
ਦੇਖੋ ਵੀਰ ਜੀ, ਗੱਲ ਉਹ ਨਹੀਂ ਹੈਗੀ। ਮੇਨ ਮਹਾਰਾਜ ਤੁਹਾਨੂੰ ਆਪ ਧਿਆਨ ਦੇਣਾ ਚਾਹੀਦਾ ਇਹ ਚੀਜ਼ਾਂ ਦੇ ਉੱਤੇ। ਤੁਹਾਨੂੰ ਪਤਾ ਕਿੰਨੇ ਬੱਚੇ ਮਰ ਗਏ ਜਾਂ ਕਹਿ ਲਓ ਤੁਸੀਂ ਬਿਮਾਰ ਹੋ ਰਹੇ ਨੇ ਹੈਗੇ
ਐਟ ਪ੍ਰੈਜ਼ੈਂਟ ਵੀ ਕੇਕ ਫਰੈਸ਼ ਹੈ, ਸਵੇਰ ਦਾ ਆਇਆ ਪਿਆ ਕੋਈ।
ਮਹਾਰਾਜ, ਫਿਰ ਖਰਾਬ।
ਆਹ ਦੇਖੋ ਜੀ, ਆ ਕਿੰਨੀ ਗੰਦੀ ਸਮੈਲ ਆ ਰਹੀ ਹੈ ਖਰਾਬ ਦੇ ਤਾਂ
ਅੱਗੇ ਉਹ ਸਪਲਾਈ ਵੇਚਦੇ ਨੇ।
ਭਾਈ, ਤੁਸੀਂ ਸਾਡੇ ਬੱਚੇ ਮਾਰਨੇ। ਆਹ ਦੇਖੋ ਮਹਾਰਾਜ, ਕੀ ਹੈ ਇਹ? ਕੀ ਹੈ?
ਖਰਾਬ ਨਿਕਲਿਆ ਜੀ। ਟੇਸਟ ਕਰਕੇ ਦੇਖੋ ਤੁਸੀਂ।
ਪਹਿਲਾਂ ਹੀ ਤੁਹਾਨੂੰ ਪਤਾ ਮਹਾਰਾਜ ਕਿੰਨੇ ਕੁਆਲਿਟੀਆਂ ਕੁਆਲਿਟੀਆਂ ਦੇ ਕੰਮ ਚੱਲ ਰਹੇ ਆ। ਮਹਾਰਾਜ, ਤੁਸੀਂ ਆਪ ਸਿਆਣੇ ਹੋ ਮਹਾਰਾਜ। ਹੁਣ ਇਹ ਤਾਂ ਇਹਨਾਂ ਦੂਸਰਾ ਮਹਾਰਾਜ, ਅਸੀਂ ਕਿਸੇ ਨੇ ਹਾਲੇ ਸਿਰਫ ਦੋ ਜਵਾਕਾਂ ਨੇ ਖਾਧਾ, ਤੀਜਾ ਮੈਂ ਲੀਤਾ ਆ, ਜਮਾਂ ਹੀ ਉਹ ਹੋਇਆ ਹੋਇਆ ਮਹਾਰਾਜ। ਤੁਸੀਂ ਬਾਈਟ ਲੈ ਕੇ ਦੇਖੋ ਉੱਪਰ ਵਾਲੀ।
ਉਹ ਸਮੈਲ ਨਾਲ ਹੀ ਪਤਾ ਲੱਗ ਜਾਂਦਾ, ਬਾਈਟ ਦਾ ਕੋਈ ਟੈਨਸ਼ਨ ਹੀ ਨਹੀਂ। ਕੱਢੀ ਦੂਜਾ ਕੇਕ ਵੀਰ।
ਦੇਖੋ ਵੀਰ ਜੀ, ਗੱਲ ਉਹ ਨਹੀਂ ਹੈਗੀ। ਮੇਨ ਮਹਾਰਾਜ ਤੁਹਾਨੂੰ ਆਪ ਧਿਆਨ ਦੇਣਾ ਚਾਹੀਦਾ ਇਹ ਚੀਜ਼ਾਂ ਦੇ ਉੱਤੇ। ਤੁਹਾਨੂੰ ਪਤਾ ਕਿੰਨੇ ਬੱਚੇ ਮਰ ਗਏ ਜਾਂ ਕਹਿ ਲਓ ਤੁਸੀਂ ਬਿਮਾਰ ਹੋ ਰਹੇ ਨੇ ਇਹ
ਐਟ ਪ੍ਰੈਜ਼ੈਂਟ we cake fresh ਹੈ, ਸਵੇਰ ਦਾ ਆਇਆ ਬਿਲਕੁਲ ਉਹਦੇ।
ਮਹਾਰਾਜ, ਫਿਰ ਖਰਾਬ।